ਗੁਰਬਾਣੀ ਦਾ ਫਰਮਾਨ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨ ਕੀਜੇ, ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬੂ ਨ ਜਾਣੇ ਖੇਤ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਦੇ ਦਰੋਂ।
ਤੇ ਤਾਰਾਂ ਤੋਂ ਦੂਸਰੇ ਪਾਸੇ ਭਾਰਤ ਪਾਕਿਸਤਾਨ ਬਿਲਕੁਲ ਸਰਹੱਦ ਦੇ ਉੱਤੇ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਦਾ ਸਥਾਨ, ਭਾਰਤ ਪਾਕਿਸਤਾਨ ਬਾਰਡਰ।
ਸਤਿਗੁਰੂ ਜੀ ਚੜ੍ਹਦੀ ਕਲਾ ਕਰਨ, ਸੁੱਖ ਸ਼ਾਂਤੀ ਵਰਤਾਉਣ ਘਰ ਵਿੱਚ।
ਆ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦਾ ਸਥਾਨ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਤਾਰਾਂ ਤੋਂ ਦੂਸਰੇ ਪਾਸੇ।
ਤੁਸੀਂ ਨਾਲ ਖਾਓ, ਇਹ ਵੀ ਤਾਂ ਕਹਿਣਗੇ ਨਾਲ ਖਾਓ ਇੱਕ ਬੰਦਾ।
ਆ ਵੇਖੋ ਜੀ, ਆਹ ਸੰਗਤ ਇੱਥੇ ਇੱਕ ਪਰਚੀ ਤੇ ਆ ਵੇਖ ਲਓ 5-5 6-6 ਫੋਨ ਜਮ੍ਹਾਂ ਹੋ ਰਹੇ ਨੇ ਤੇ ਸੇਵਾਦਾਰ ਜਿਹੜੇ ਆ ਉਹ ਬੜੀ ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਨੇ। ਅਸੀਂ ਪਹੁੰਚੇ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਦਾ ਸਾਲਾਨਾ ਜੋੜ ਮੇਲਾ 18 ਜੁਲਾਈ 3 ਸਾਉਣ 2024। ਮੇਲੇ ਦੀ ਸ਼ੁਰੂਆਤ ਹੋ ਗਈ ਆ, ਸੰਗਤਾਂ ਜਿਹੜੀਆਂ ਨੇ ਉਹ ਆਉਣੀਆਂ ਸ਼ੁਰੂ ਹੋ ਗਈਆਂ ਨੇ, ਸੇਵਾਦਾਰਾਂ ਨੇ ਆਪੋ ਆਪਣੀਆਂ ਜਿਹੜੀਆਂ ਡਿਊਟੀਆਂ ਉਹ ਸੰਭਾਲ ਲਈਆਂ ਨੇ ਤੇ ਮੇਲਾ ਬੜੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅੱਜ ਤੁਹਾਨੂੰ ਮੇਲਾ ਵਿਖਾਉਣੇ ਆ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਸਾਲਾਨਾ ਜੋੜ ਮੇਲਾ ਭਾਰਤ ਪਾਕਿਸਤਾਨ ਸਰਹੱਦ ਤੇ। ਆ ਆਪਣੇ ਸਾਹਮਣੇ ਛਬੀਲ, ਜਿਹੜਾ ਆਪਾਂ ਜਿੱਥੇ ਫੋਨ ਜਮ੍ਹਾਂ ਕਰਦੇ ਆ, ਆਪਾਂ ਹਰ ਸਾਲ ਇੱਥੇ ਫੋਨ ਜਮ੍ਹਾਂ ਕਰਦੇ ਆ, ਜਿਹੜੇ ਸਿੰਘ ਆ ਜ਼ਿੰਮੇਵਾਰੀ ਨਾਲ ਨਿਭਾ ਰਹੇ ਨੇ। ਤੇ ਇੱਧਰ ਜਿਹੜੀ ਆ ਉਹ ਛਬੀਲ ਆ, ਸੰਗਤਾਂ ਇੱਥੇ ਫੋਨ ਜਮ੍ਹਾਂ ਕਰਵਾ ਰਹੀਆਂ ਨੇ।
ਆਧਾਰ ਕਾਰਡ ਕੱਢ ਲਿਆ ਆਪਦਾ ਵਿੱਚੋਂ ਪਾਛੋ।
ਆ ਆਪਣੇ ਸਿੰਘ ਜਿਹੜੇ ਆ ਸੇਵਾ ਨਿਭਾ ਰਹੇ ਨੇ,
ਆਧਾਰ ਕਾਰਡ ਤੋਂ ਬਿਨਾਂ ਅੱਗੇ ਨਹੀਂ ਜਾਣ ਭੈਣ, ਤੁਸੀਂ ਵੀ ਆਧਾਰ ਕਾਰਡ ਆਪਦਾ ਕੱਢ ਲਓ ਇੱਕ।
ਬੜੀ ਜ਼ਿੰਮੇਵਾਰੀ ਦੀ ਸੇਵਾ ਏ।
ਬੰਦਿਆਂ ਕੋਲ ਵੀ ਇੱਕ ਚਾਹੀਦਾ, ਬੀਬੀਆਂ ਕੋਲ ਵੀ ਇੱਕ। ਆਹ ਫੜ, ਆਹ ਫੜ ਯਾਰ,
ਬਾਬਾ ਜੀ ਦੇ ਸਥਾਨ ਤੇ ਅਗਲੇ ਪਾਸੇ ਜਦੋਂ ਬਾਰਡਰ ਤੋਂ ਗੇਟ ਲੰਘ ਕੇ ਜਾਈਦਾ, ਨਾ ਫੋਨ ਨਾ ਪਰਸ ਨਾ ਚਾਬੀ ਕੁਝ ਵੀ ਨਹੀਂ ਲੈ ਕੇ ਤੁਸੀਂ ਜਾ ਸਕਦੇ, ਸਾਰਾ ਕੁਝ ਇਸ ਜਿਹੜਾ ਹੈਗਾ ਕੈਬਨ 'ਚ ਜਮ੍ਹਾਂ ਕਰਵਾ ਕੇ ਜਾਣਾ ਪੈਂਦਾ।
ਤੁਸੀਂ ਨਾਲ ਖਾਓ, ਇਹ ਵੀ ਤਾਂ ਕਹਿਣਗੇ ਨਾਲ ਖਾਓ ਇੱਕ ਬੰਦਾ।
ਆਹ ਵੇਖੋ ਜੀ, ਆਹ ਸੰਗਤ ਇੱਥੇ ਇੱਕ ਪਰਚੀ ਤੇ ਆ ਵੇਖ ਲਓ 5-5 6-6 ਫੋਨ ਜਮ੍ਹਾਂ ਹੋ ਰਹੇ ਨੇ ਤੇ ਸੇਵਾਦਾਰ ਜਿਹੜੇ ਆ ਉਹ ਬੜੀ ਜ਼ਿੰਮੇਵਾਰੀ ਨਾਲ ਸੇਵਾ ਨਿਭਾ ਰਹੇ ਨੇ, ਬੜਾ ਜ਼ਿੰਮੇਵਾਰੀ ਵਾਲਾ ਕੰਮ ਆ। ਆ ਇੱਧਰ ਜਿਹੜਾ ਅਜੇ ਸਵੇਰ ਦੇ 9 ਵਜੇ ਨੇ ਤੇ ਆਹ ਵੇਖ ਲਓ ਕਿੰਨੀ ਸੰਗਤ ਅੱਗੇ ਚਲੀ ਗਈ ਆ ਤੇ ਕਿੰਨੇ ਫੋਨ ਤੇ ਪਰਸ ਜਮ੍ਹਾਂ ਹੋ ਗਏ ਨੇ। ਆਹ ਵੇਖੋ ਸਾਡੇ ਛੋਟੇ ਸੇਵਾਦਾਰ,
ਇਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਦੀਆਂ ਬੋਝੀਆਂ ਨਿਕਲੇ।
ਆਹ ਵੇਖੋ ਜੀ ਸੇਵਾਦਾਰਾਂ ਦੀ ਸ਼ਰਧਾ, ਕਿੰਨਾ ਪਿਆਰ ਆ ਕਿ ਜਿਹੜਾ ਇਹ ਪਾਣੀ ਤਰੌਂਕ ਰਹੇ ਨੇ ਕਿ ਜਿਹੜਾ ਸੰਗਤਾਂ ਵਾਸਤੇ ਕੋਈ ਮਿੱਟੀ ਘੱਟਾ ਜਾਂ ਥੋੜ੍ਹੀ ਜਿਹੀ ਠੰਡਕ ਬਣੀ ਰਵੇ, ਗਰਮੀ ਬਹੁਤ ਸੀ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਸੇਵਾ ਨਿਭਾ ਰਹੇ ਨੇ। ਇਹ ਪਿੰਡ ਤੋਂ ਹੀ ਲੱਗੇ ਨੇ ਕਿ ਜਿਹੜਾ ਮਿੱਟੀ ਘੱਟਾ ਉਹ ਵੀ ਬਹਿ ਜੇ ਤੇ ਥੋੜ੍ਹਾ ਜਿਹਾ ਜਿਹੜਾ ਉਹ ਠੰਡਾ ਵੀ ਰਵੇ। ਧੰਨਵਾਦ ਜੀ ਇਹਨਾਂ ਵੀਰਾਂ ਦਾ।
ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਆਹ ਆਪਣਾ ਜੀ ਜੋੜਾ ਘਰ ਆ, ਸਿੰਘ ਹਰ ਸਾਲ ਸੇਵਾ ਕਰਦੇ ਆ ਬੜੀ ਤਨਦੇਹੀ ਦੇ ਨਾਲ। ਇਹ ਭਾਊ ਸੁਖਚੈਨ ਤੋਂ ਜਿਹੜੇ ਉਹ ਸੇਵਾ ਕਰਦੇ ਸੀ ਤੇ ਉਹਨਾਂ ਤੋਂ ਬਾਅਦ ਜਿਹੜੀ ਆ ਸੰਗਤ ਨੇ ਸੇਵਾ ਸਾਂਭੀ ਹੋਈ ਆ। ਆਹ ਆਪਣਾ ਬਲਦੇਵ ਸਿੰਘ ਬੜੀ ਤਨਦੇਹੀ ਨਾਲ ਜਿਹੜੀ ਇਹ ਸਾਰੀ ਸੰਗਤ ਇਦਾਂ ਹੀ ਹਰ ਸਾਲ ਜ਼ਿੰਮੇਵਾਰੀ ਨਾਲ ਸੇਵਾ ਨਿਭਾਉਂਦੇ ਨੇ। ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨਾਂ ਸਾਰੇ ਸੇਵਾਦਾਰਾਂ ਨੂੰ। ਤੇ ਇੱਧਰ ਦੁਕਾਨਾਂ, ਪੰਘੂੜੇ, ਮੇਲੇ ਦੀਆਂ ਰੌਣਕਾਂ। ਵੱਡਾ ਪੰਘੂੜਾ ਅਜੇ ਚੱਲਿਆ ਨਹੀਂਗਾ, ਪਰ ਤਿਆਰੀ ਪੂਰੀ ਆ। ਪਿੰਡ ਵਾਲੇ ਪਾਸੋਂ ਸੰਗਤ ਆ ਰਹੀ ਆ ਤੇ ਆ ਆਪਣੇ ਸਿੰਘਾਂ ਨੇ ਜਿਹੜਾ ਆਪ ਹੀ ਸਟੈਂਡ ਤਿਆਰ ਕੀਤਾ। ਜਦੋਂ ਮੀਂਹ ਪੈ ਜਾਂਦਾ ਸੀ ਤੇ ਮੀਂਹ ਪੈਣ ਤੋਂ ਬਾਅਦ ਇੱਥੇ ਬੜਾ ਚਿੱਕੜ ਹੋ ਜਾਂਦਾ ਸੀ। ਇਹਨਾਂ ਸੇਵਾਦਾਰਾਂ ਨੇ ਤਿਲ ਫੁੱਲ ਇਕੱਠਾ ਕਰਕੇ ਤੇ ਜਿਹੜੀ ਆ ਇੱਥੇ ਸੇਵਾ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਇਹਨਾਂ ਨੇ ਵੀਰਾਂ ਨੇ ਆਪ ਜਿਹੜੀ ਆ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਤੇ ਆ ਪੱਕਾ ਸਟੈਂਡ ਬਣਾਇਆ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਬਾਬਾ ਛੇਤੀ ਤੋਂ ਛੇਤੀ ਇੱਥੇ ਸ਼ੈੱਡ ਵੀ ਪਵਾਵੇ। ਹੁਣ ਇਹਨਾਂ ਨੂੰ ਉਦਮ ਬਖਸ਼ੇ ਤੇ ਇਹ ਜਿਹੜਾ ਉੱਤੇ ਸ਼ੈੱਡ ਪਵੇ। ਗਰਮੀ ਬੜੀ ਆ ਤੇ ਗਰਮੀ ਤੋਂ ਰਾਹਤ ਦੇਣ ਲਈ ਸੇਵਾਦਾਰ ਜਿਹੜੇ ਆ ਉਹ ਬਰਫ਼ ਲੈ ਕੇ ਆਏ ਤੇ ਸੇਵਾ ਕਰਨ ਡਏ। ਆ ਵੇਖੋ, ਪੂਰਾ ਟਰਾਲਾ ਭਰ ਕੇ ਲਿਆਏ ਆ ਬਰਫ਼ ਦਾ। ਤੇ ਇਹਦੇ ਇਧਰਲੇ ਪਾਸੇ ਸੰਗਤ ਆ, ਇਹ ਸਾਰੇ ਬਜ਼ੁਰਗ ਇੱਥੇ ਸਬਜ਼ੀ ਕੱਟਣ ਦੀ, ਵੱਢਣ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਆ ਇਹਨਾਂ ਦੀ ਆ। ਇਹ ਬੜੀ ਤਨਦੇਹੀ ਨਾਲ ਜਿਹੜੀ ਆ ਸੇਵਾ ਨਿਭਾਉਂਦੇ ਨੇ। ਮਹਾਰਾਜ, ਇਹ ਜਿਸ ਦਿਨ ਦਾ ਮੇਲਾ ਸ਼ੁਰੂ ਹੋਇਆ, ਅੱਜ 6ਵਾਂ 7ਵਾਂ ਦਿਨ ਆ ਤੇ ਜਿਹੜੀ ਸੰਗਤ ਇੱਥੇ ਬੜੀ ਸ਼ਰਧਾ ਦੇ ਨਾਲ ਜਿਹੜੀ ਆ ਉਹ ਸੇਵਾ ਕਰਦੇ ਨੇ। ਤੇ ਇਹਦੇ ਨਾਲ ਹੀ ਇਧਰਲੇ ਪਾਸੇ ਆ ਜਿਹੜੇ ਸਾਰਾ ਦਿਨ ਜਲ ਛਕਾਉਂਦੇ ਨੇ ਸਿੰਘ। ਤੇ ਜੂਠੇ ਬਰਤਨਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ, ਸਭ ਤੋਂ ਵੱਡੀ ਸੇਵਾ ਜਿਹੜੀ ਆ ਉਹ ਜੂਠੇ ਬਰਤਨਾਂ ਦੀ ਸੇਵਾ। ਮਹਾਰਾਜ ਇਹਨਾਂ ਭੈਣਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਇਹਦੇ ਸਾਹਮਣੇ ਆ ਇੱਧਰ ਲੰਗਰ ਹਾਲ, ਜਿੱਥੇ ਪ੍ਰਸਾਦੇ ਜਿਹੜੇ ਆ ਉਹ ਮੇਲੇ ਵਾਲੇ ਦਿਨ ਤੋਂ ਪਹਿਲਾਂ ਪ੍ਰਸਾਦੇ ਛਕਾਏ ਜਾਂਦੇ ਨੇ। ਆਹ ਸਿੰਘ ਇੱਧਰ ਜਿਹੜੇ ਲੰਗਰ ਵਿੱਚ ਜ਼ਿੰਮੇਵਾਰੀ ਸਿੰਘ ਨਿਭਾ ਰਹੇ ਨੇ। ਆਹ ਵੇਖੋ ਜੀ, ਆਹ ਸਾਡੇ ਸੇਵਾਦਾਰ ਵੀਰ ਜਿਹੜੇ ਦਿਨ ਰਾਤ ਇੱਥੇ ਸੇਵਾ ਨਿਭਾਉਂਦੇ ਨੇ। ਤੇ ਇਹਦੇ ਪਿਛਲੇ ਪਾਸੇ ਹੀ ਇੱਧਰ ਆ ਹਲਵਾਈ ਉੱਪਰ ਆ, ਜਿੱਥੇ ਮਠਿਆਈ ਬਣਦੀ ਜਾਂ ਪਕੌੜੇ। ਤੇ ਇਹਦੇ ਪਿਛਲੇ ਪਾਸੇ ਹੀ ਆ ਤੁਹਾਨੂੰ ਪਿੱਛੇ ਵਿਖਾਇਆ ਸੀ ਜਿੱਥੇ ਦਾਲ ਭਾਜਾ ਬਣਦਾ। ਆਹ ਵੇਖੋ ਜੀ, ਗੁੜ ਵਾਲੇ ਚੌਲ। ਸਾਰਾ ਦਿਨ ਇਦਾਂ ਹੀ ਵੱਖੋ ਵੱਖਰੇ ਜਿਹੜੇ ਆ ਉਹ ਪਦਾਰਥ ਚੱਲਦੇ ਰਹਿਣੇ ਆ। ਆਹ ਲਓ ਜੀ, ਆਹ ਬਣ ਗਈਆਂ ਸੇਵੀਆਂ, ਖੀਰ, ਪਨੀਰ, ਦਾਲ। ਸਾਰਾ ਦਿਨ ਚੱਲਦਾ ਰਹਿੰਦਾ ਜੀ ਆਹ ਲੰਗਰ। ਸਵੇਰੇ ਸਵੇਰੇ ਲੰਗਰ ਤਿਆਰ ਹੋ ਗਿਆ, ਬਸ ਹੁਣ ਥੋੜ੍ਹਾ ਜਿਹਾ ਇੰਤਜ਼ਾਰ ਹੋ ਰਿਹਾ ਹੈ ਕਿ ਜਿਹੜਾ ਬਾਹਰ ਲੰਗਰ ਤਿਆਰ ਹੋ ਜੇ। ਆ ਜੀ ਮਟਰ ਪਨੀਰ ਤੇ ਨਾਲ ਬਦਾਮਾਂ ਵਾਲੀ ਖੀਰ, ਚੜ੍ਹਦੀ ਕਲਾ ਦਾ ਲੰਗਰ ਹੁੰਦਾ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਦੇ ਸਥਾਨ ਤੇ। ਚਲੋ ਆਪਾਂ ਹੁਣ ਉਧਰਲੇ ਪਾਸੇ ਚੱਲਦੇ ਹਾਂ ਕਿ ਲੰਗਰ ਵਾਲਾ ਪੰਡਾਲ ਉਹ ਤਿਆਰ ਹੋਇਆ ਕਿ ਨਹੀਂ ਹੋਇਆ। ਆਹ ਵੇਖੋ ਜੀ, ਜਿਵੇਂ ਤੁਹਾਨੂੰ ਅੱਗੇ ਦੱਸਿਆ ਸੀ, ਮਟਰ ਪਨੀਰ ਤੇ ਬਦਾਮਾਂ ਵਾਲੀ ਖੀਰ। ਆਹ ਸਿੰਘ ਸੇਵਾ ਕਰਦੇ ਪਏ ਨੇ ਪਨੀਰ ਦੀ। ਆਹ ਜਿੱਥੇ ਦਾਲਾਂ ਭਾਜਾ ਤਿਆਰ ਹੁੰਦਾ, ਆਹ ਸਿੰਘ ਇਹਨਾਂ ਦੀ ਬੜੀ ਸੇਵਾ ਜਿਹੜਾ ਤਪਦੀ ਜਿਹੜੀ ਆ ਚੁੱਲ੍ਹੇ ਦੇ ਅਗਲੇ ਪਾਸੇ ਸਾਰਾ ਦਿਨ ਬਾਲਣ ਡਾਉਣੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਬਾਬਾ ਸਾਹਿਬ ਸਿੰਘ ਜੀ ਸ਼ਹੀਦ ਸਾਰੀਆਂ ਸੰਗਤਾਂ ਤੋਂ ਇਦਾਂ ਹੀ ਸੇਵਾ ਲੈਂਦੇ ਰਹਿਣ ਜੀ। ਮਹਾਰਾਜ ਮੇਲਾ ਬੜੀ ਚੜ੍ਹਦੀ ਕਲਾ ਦਾ ਜੀ। ਇਹ ਜ਼ਿਆਦਾ 3 ਸਾਉਣ ਨੂੰ ਮੇਲਾ ਹੁੰਦਾ ਹੈ ਤੇ ਹੁੰਮ ਹੁਮਾ ਕੇ ਪਹੁੰਚਿਆ ਕਰੋ ਜੀ। ਇੱਧਰ ਨਾਲ ਹੀ ਲੋਹ ਮਾਤਾ ਦੇ ਭੈਣਾਂ ਸੇਵਾ ਕਰਦੀਆਂ ਹੋਈਆਂ। ਲੰਗਰ ਬਿਲਕੁਲ ਜਿਹੜਾ ਉਹ ਤਿਆਰ ਹੋ ਚੁੱਕਾ ਹੈ, ਬਸ ਜਿਹੜਾ ਪੰਡਾਲ ਆ ਪੰਡਾਲ ਤਿਆਰ ਹੁੰਦਾ ਪਿਆ। ਜਦੋਂ ਪੰਡਾਲ ਤਿਆਰ ਹੋਇਆ, ਅਰਦਾਸ ਹੋਣ ਤੋਂ ਬਾਅਦ ਜਿਹੜਾ ਲੰਗਰ ਉਹ ਵਰਤਾਉਣਾ ਸ਼ੁਰੂ ਕਰ ਦੇਣਗੇ ਜਿਹੜੇ ਸਿੰਘ ਆ। ਆ ਭੈਣਾਂ ਇੱਧਰ ਸੇਵਾ ਕਰਦੀਆਂ ਹੋਈਆਂ, ਬੜੀ ਜ਼ਿੰਮੇਵਾਰੀ ਨਾਲ ਸਾਰੇ ਸੇਵਾ ਨਿਭਾਉਂਦੇ ਨੇ। ਆ ਇੱਧਰ ਜੀ ਪੁਦਨੇ ਦੀ ਚਟਨੀ ਬਣਨੀ, ਇਹਦੇ ਭੈਣਾਂ ਉਹ ਸੇਵਾ ਕਰਨ ਡਈਆਂ ਨੇ। ਤੇ ਇਹਦੇ ਨਾਲ ਹੀ ਪਰਲੇ ਪਾਸੇ ਜਿਹੜਾ ਅੰਦਰ ਵੀ ਲੋਹਾਂ ਲੱਗੀਆਂ, ਜਿਹੜੀਆਂ ਲੋਹਾਂ ਉਹ ਚੱਲਦੀਆਂ ਰਹਿੰਦੀਆਂ ਨੇ। 5-6 ਦਿਨ ਜਿਹੜੀ ਆ ਇਹ ਸੇਵਾ ਇਦਾਂ ਹੀ ਚੱਲਦੀ ਰਹਿੰਦੀ ਆ। ਗਰਮੀ ਦੇ ਵਿੱਚ ਕੋਈ ਗਰਮੀ ਨਹੀਂ ਕਿਸੇ ਨੂੰ ਲੱਗਦੀ, ਸਭ ਜਿਹੜੇ ਆ ਉਹ ਸੇਵਾ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ, ਜ਼ਿੰਮੇਵਾਰੀ ਨਾਲ ਕਰਦੇ ਆ।
ਬੜੀ ਸ਼ਰਧਾ ਨਾਲ ਸੇਵਾ ਹੁੰਦੀ ਆ ਜੀ। ਆਹ ਵੇਖੋ ਜੀ, ਭੈਣਾਂ ਮਾਤਾਵਾਂ ਸਭ ਸੇਵਾ ਕਰਦੀਆਂ। ਇੱਧਰ ਸਿੰਘ ਨੇ ਜਿਹੜਾ ਆਟੇ ਵਾਲੀ ਮਸ਼ੀਨ ਲਾਈ ਆ।
ਏ ਤੁਮਰੀ ਕਿਰਪਾ ਮੈਂ ਸੋਗ ਕਨੇਰੇ ਕੋਈ ਨ ਜਾਣੇ, ਤੁਮਰਾ ਅੰਤਰ ਉੱਚੇ ਤੇ
ਇੱਧਰ ਆਪਣਾ ਦੀਵਾਨ ਹਾਲ ਆ, ਦੀਵਾਨ ਹਾਲ ਦੇ ਸੱਜੇ ਪਾਸੇ ਲੰਗਰ ਵਾਲਾ ਪੰਡਾਲ ਜਿਹੜਾ ਉਹ ਲੱਗ ਗਿਆ। ਸਿੰਘ ਹੁਣ ਥੱਲੇ ਸਾਫ ਸਫਾਈ ਕਰਦੇ ਪਏ ਨੇ। ਅਰਦਾਸ ਸ਼ੁਰੂ ਹੋ ਗਈ ਆ। ਅਰਦਾਸ ਤੋਂ ਬਾਅਦ ਉਸੇ ਵੇਲੇ ਜਿਹੜਾ ਉਹ ਲੰਗਰ ਦੀ ਜਿਹੜੀ ਆ ਉਹ ਤਿਆਰੀ ਆ ਤੇ ਲੰਗਰ ਸ਼ੁਰੂ ਹੋ ਜਾਏਗਾ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ
ਤੇ ਇਧਰਲੇ ਪਾਸੇ ਲੱਗੇ ਨੇ ਤੰਦੂਰ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ।
ਤੰਦੂਰ ਵੇਖ ਲਓ ਤੁਸੀਂ
ਤੁਧ ਆਗੇ ਅਰ
ਕਿੰਨੇ ਜ਼ਿਆਦਾ ਤੰਦੂਰ ਨੇ। 7 ਤੋਂ 8 ਤੇ ਲੋਹਾਂ ਨੇ ਤੇ ਤੰਦੂਰ ਸੰਗਤ ਇੰਨੀ ਜ਼ਿਆਦਾ ਆਈ ਹੁੰਦੀ ਆ ਕਿ ਜਿੰਨਾ ਵੀ ਪ੍ਰਬੰਧ ਕਰ ਲਈਏ ਓਨਾ ਹੀ ਥੋੜਾ।
ਜੀਉ ਪਿੰਡ ਸਭ, ਤਉ ਨਾਨਕ ਸਭ ਤੇਰੀ ਵਡਿਆਈ।
ਆਹ ਵੇਖੋ ਜੀ, ਸਿੰਘ ਪੂਰੀ ਤਰ੍ਹਾਂ ਜਿਹੜੀ ਤਨਦੇਹੀ ਨਾਲ ਤੇ ਜ਼ਿੰਮੇਵਾਰੀ ਨਾਲ ਸੇਵਾ ਨਿਭਾਉਂਦੇ ਨੇ।
ਕੋਈ
ਇੱਧਰ ਆਹ ਤੰਦੂਰ ਜਿਹੜੇ ਤਿਆਰ ਹੁੰਦੇ ਪਏ ਨੇ, ਜੇ ਇਹਦੇ ਵਿੱਚ ਲੱਕੜਾਂ ਪਾਈਆਂ ਹੋਈਆਂ ਨੇ ਤੇ ਇੱਧਰ ਜਿਹੜੇ ਆ ਪ੍ਰਸ਼ਾਦੇ ਸ਼ੁਰੂ ਹੋ ਗਏ ਆ।
ਵਾਹਿਗੁਰੂ ਕਹੋ ਨਾਨਕ ਸਭ
ਜਦੋਂ ਅਰਦਾਸ ਹੋ ਗਈ, ਅਰਦਾਸ ਤੋਂ ਬਾਅਦ ਭੋਗ ਲੱਗ ਗਿਆ, ਉਸੇ ਵੇਲੇ ਜਿਹੜੇ ਆ ਉਹ ਜਿਹੜਾ ਆਪਣਾ ਲੰਗਰ ਆ, ਲੰਗਰ ਦੀ ਸ਼ੁਰੂਆਤ ਹੋ ਜਾਣੀ ਆ।
ਵਾਹਿਗੁਰੂ ਬੋਲਣਾ ਜੀ।
ਚਲੋ ਜੀ।
ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ। ਅੱਜ ਆਪ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨ ਕੀਜੇ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬੂ ਨ ਛਾਡੇ ਖੇਤ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਨਗਰ ਮਹਿੰਦੀਪੁਰ ਮਾਛੀਕੇ ਦੀ ਨਗਰ ਔਰ ਇਲਾਕੇ ਦੀਆਂ ਸੰਗਤਾਂ ਸਤਿਗੁਰੂ ਜੀ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੀਆਂ ਹੈ। ਆਪ ਜੀ ਨੇ ਕਿਰਪਾ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਨਾਲ ਆਪ ਜੀ ਦਾ ਸਾਲਾਨਾ ਜੋੜ ਮੇਲਾ ਸੰਗਤਾਂ ਮਨਾ ਰਹੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ।
ਸਤਨਾਮ ਵਾਹਿਗੁਰੂ ਸਾਹਿਬ ਜੀਓ।
ਸੋਰਠ।
ਆ ਇੰਟਰਨੈਸ਼ਨਲ ਬਾਰਡਰ ਤੇ ਤਾਰ ਲੱਗੀ ਆ ਤੇ ਇਹਦੇ ਦੂਸਰੇ ਪਾਸੇ ਆ ਪਾਕਿਸਤਾਨ। ਇਸ ਤਾਰ ਤੋਂ ਲੰਘ ਕੇ ਅਗਲੇ ਪਾਸੇ ਜਾਈਦੇ ਬਾਬਾ ਸਾਹਿਬ ਸਿੰਘ ਜੀ ਦਾ ਜਿਹੜਾ ਸਥਾਨ ਆ, ਬਾਬਾ ਸਾਹਿਬ ਸਿੰਘ ਸ਼ਹੀਦ ਦਾ ਜਿਹੜਾ ਸਥਾਨ ਆ, ਇਸ ਤਾਰਾਂ ਤੋਂ ਅਗਲੇ ਪਾਸੇ ਆ। ਛਬੀਲ ਦੀਆਂ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਆ। ਦੇਖੋ ਜੀ, ਅਜੇ ਤੇ ਆਪਣੇ ਪਤੀਲੇ ਹੀ ਸਿੱਧੇ ਹੋਣ ਡਏ ਨੇ। 9, 9:30 ਦਾ ਟਾਈਮ ਹੋ ਗਿਆ, ਘੰਟੇ ਕੁ ਤੱਕ ਸਿੰਘ ਕਹਿੰਦੇ ਆ ਵੀ ਤਿਆਰ ਕਰ ਦਿਆਂਗੇ। ਕਰੋ ਬਈ ਛੇਤੀ ਤਿਆਰ, ਗਰਮੀ ਬੜੀ ਜੇ, ਗਰਮੀ ਬਹੁਤ ਜੇ ਬਿੰਦੇ।
ਪੌਣੇ ਘੰਟੇ ਤੱਕ ਰੈਡੀ ਹੋ।
ਚਲੋ ਕਰੋ ਜੀ ਤਿਆਰ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਦੋਂ ਛਬੀਲ ਤਿਆਰ ਹੁੰਦੀ ਆ ਤਾਂ ਆਪਾਂ ਫੇਰ ਆ ਕੇ ਨਾਲੇ ਜਲ ਛਕਾਂਗੇ। ਪਕੌੜੇ ਜਿਹੜੇ ਉਹ ਉੱਪਰ ਬਣਦੇ ਨੇ। ਆਹ ਵੇਖੋ ਜੀ, ਸਿੰਘ ਲੱਗੇ ਹੋਏ ਆ, ਬਲਵਿੰਦਰ ਸਿੰਘ ਪੂਰੀ ਸੇਵਾ ਨਿਭਾ ਰਹੇ ਨੇ, ਉੱਧਰ ਭਾਊ ਮਨਜੀਤ ਸਿੰਘ। ਇਹ ਜਿਹੜਾ ਪੁਰਾਣਾ ਲੰਗਰ ਹਾਲ ਹੁੰਦਾ ਸੀ ਉਹਦੇ ਉੱਪਰ ਆ। ਤੇ ਇੱਥੇ ਪਕੌੜੇ, ਵੇਸਣ, ਬੂੰਦੀ, ਜਿੰਨਾ ਵੀ 5 ਦਿਨ ਹੋ ਗਏ, 6 ਦਿਨ, ਇਹ ਜਿਹੜਾ ਸਮਾਨ ਆ ਇਹ ਇੱਥੇ ਹੀ ਬਣਦਾ। ਇਧਰ ਤਿਆਰੀ ਚੱਲਦੀ ਪਈ ਆ, ਬਣਾਉਣ ਲੱਗੇ ਜੀ ਹੁਣ ਮਿਕਸ ਪਕੌੜੇ। ਆਹ ਵੇਖੋ ਇੱਧਰ ਸਿੰਘ ਆਪਣੇ ਸੇਵਾ ਕਰਨ ਡਏ ਨੇ। ਇਹ ਪੁਰਾਣੇ ਲੰਗਰ ਹਾਲ ਦੇ ਉੱਪਰਲੇ ਪਾਸੇ ਨੇ। ਇੱਧਰ ਜਲੇਬ ਆ, ਚਟਨੀ ਪਕੌੜਿਆਂ ਦੇ ਨਾਲ, ਤੇ ਇੱਧਰ ਜਲੇਬ ਬਣਦੇ ਪਏ ਨੇ। ਆ ਇੱਧਰ ਆ ਜੀ ਬਾਬਾ ਜੀ ਦੇ ਸਥਾਨ ਤੇ ਖਜ਼ਾਨਾ, ਰਾਸ਼ਨ ਵਾਲਾ ਕਮਰਾ ਦੇ ਆਹ ਸਿੰਘ ਜਿਹੜੇ ਆ, ਇਹ ਸੇਵਾ ਜਿਹੜੀ ਆ ਹਰ ਸਾਲ ਬੜੀ ਜ਼ਿੰਮੇਵਾਰੀ ਇਹਨਾਂ ਵੀਰਾਂ ਦੀ ਆ, ਬੜੀ ਜ਼ਿੰਮੇਵਾਰੀ ਦੇ ਨਾਲ ਵੀ ਕਿੱਥੇ ਕੀ ਦੇਣਾ, ਕਿੰਨਾ ਸਮਾਨ ਦੇਣਾ, ਇਹਨਾਂ ਨੇ ਸਾਂਭੀ ਹੋਈ ਆ। ਆ ਵੇਖੋ ਜੀ ਇੱਧਰ ਅੱਜ ਤੇ ਹੁਣ ਇਹ ਕਮਰਾ ਜਿਹੜਾ ਰਾਸ਼ਨ ਅੱਧਾ ਰਹਿ ਗਿਆ। ਜਿਸ ਦਿਨ ਮੇਲਾ ਸ਼ੁਰੂ ਹੋਇਆ ਸੀ ਉੱਥੇ ਇੱਕ ਬੰਦੇ ਦੇ ਖੜੇ ਹੋਣ ਦੀ ਜਗ੍ਹਾ ਵੀ ਨਹੀਂ ਇੱਥੇ ਹੈਗੀ। ਇੱਧਰ ਘਿਓ ਦੇ ਟੀਨ, ਖੰਡ, ਘਿਓ ਸਭ ਕੁਝ ਜਿਹੜਾ ਇੱਥੇ ਹੀ। ਮਹਾਰਾਜ ਇਹਨਾਂ ਨੂੰ ਇਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹ ਇਦਾਂ ਹੀ ਜਿਹੜੀ ਆ ਉਹ ਸੇਵਾ ਆਪਦੀ ਨਿਭਾਉਂਦੇ ਰਹਿਣ। ਆਪਾਂ ਹੁਣ ਬਾਹਰ ਚੱਲਦੇ ਹਾਂ, ਆਪਾਂ ਕਰਦੇ ਹਾਂ ਬਾਬਾ ਜੀ ਦੇ ਸਥਾਨ ਦੇ ਦਰਸ਼ਨ ਜਿਹੜਾ ਤਾਰਾਂ ਤੋਂ ਦੂਸਰੇ ਪਾਸੇ ਆ। ਤਾਰਾਂ ਤੋਂ ਦੂਸਰੇ ਪਾਸੇ ਇੰਟਰਨੈਸ਼ਨਲ ਬਾਰਡਰ ਤੋਂ ਅਗਲੇ ਪਾਸੇ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਦਾ ਸਥਾਨ ਆ, ਤੁਹਾਨੂੰ ਦਰਸ਼ਨ ਕਰਵਾਉਣੇ ਆ। ਮੇਲਾ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਪੰਘੂੜੇ, ਇਹਦੇ ਥੱਲੇ ਲੱਗ ਰਹੀ ਆ ਛਬੀਲ, ਦੁਕਾਨਾਂ, ਬਹੁਤ ਹੀ ਵਧੀਆ ਮੇਲਾ, ਚੜ੍ਹਦੀ ਕਲਾ ਦਾ ਮੇਲਾ। ਤੇ ਤਾਰਾਂ ਤੋਂ ਦੂਸਰੇ ਪਾਸੇ ਭਾਰਤ ਪਾਕਿਸਤਾਨ ਬਿਲਕੁਲ ਸਰਹੱਦ ਦੇ ਉੱਤੇ ਬਾਬਾ ਸਾਹਿਬ ਸਿੰਘ ਜੀ ਸ਼ਹੀਦ ਦਾ ਸਥਾਨ, ਭਾਰਤ ਪਾਕਿਸਤਾਨ ਬਾਰਡਰ।
ਆ ਜੀ ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਉਹਨਾਂ ਦਾ ਸਥਾਨ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਤਾਰਾਂ ਤੋਂ ਦੂਸਰੇ ਪਾਸੇ।